ਉਹ ਯਾਰ ਨਹੀਂ, ਫੜ ਯਾਰ, ਨਹੀਂ ਦਿੰਦੇ ਯਾਰ।
ਪਰਾਂ ਹੋ ਯਾਰ, ਬੱਚਾ ਛੱਡ ਦੇ ਹੁਣ, 1500 ਦੇ ਮੂੰਹ ਨਾਲ ਲੱਗ।
ਨਹੀਂ ਦਿੰਦਾ ਨਹੀਂ ਬਾਈ।
1500 ਦੇ ਮੂੰਹ ਨਾਲ ਲੱਗ।
ਛੱਡ ਦੇ ਹੁਣ।
ਉਹ ਛੱਡ ਤਾਂ ਦੇ।
ਉਹ ਨਹੀਂ ਦਿੰਦਾ ਯਾਰ।
ਨਹੀਂ, ਹੁਣ 1000 ਪਿੱਛੇ ਮਹਿੰਗੀ ਸਸਤੀ ਹੋਊ।
ਯਾਰ ਤੈਨੂੰ ਜਿਵੇਂ
1000 ਪਿੱਛੇ ਮਹਿੰਗੀ।
ਮਿੱਤਰੋ ਨਾ ਬਾਈ ਕੋਲੇ ਵਧੀਆ ਇੱਕ ਤਾਜੀ ਸੂਈ ਮੱਝ ਦਿਖਾਉਣੇ ਆ ਤੇ ਥਣ ਲੇਵਾ ਬਿਲਕੁਲ ਸਾਫ਼ ਆ ਤੇ ਪੂਰੀ ਜਾਣਕਾਰੀ ਬਾਈ ਤੋਂ ਲਵਾ ਗੇੜਾ ਲਵਾਉਣਾ। ਤੇ ਥਣਾਂ ਦੀ ਸਪੇਸਿੰਗ ਥੋੜੀ ਜਿਹੀ ਘੱਟ ਜ਼ਰੂਰ ਆ, ਹੈ ਵਧੀਆ। ਤੇ ਕੱਲਾ ਕੱਲਾ ਥਣ ਪੋਰਿਆਂ ਵਰਗਾ। ਤੇ ਬਾਕੀ ਆਪਾਂ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ। ਤੇ ਇੱਕ ਵਾਰ ਤੁਸੀਂ ਬਾਡੀ ਬਣਤਰ ਜਿਹੜੀ ਚੈੱਕ ਕਰੋ, ਜੈਡ ਬਲੈਕ ਵਾਂਗੂ ਆ। ਤੇ ਪੂਰੀ ਗੱਲਬਾਤ ਕਰਦੇ ਆ ਬਾਈ ਨਾਲ।
ਹਾਂਜੀ।
ਤੇ ਬਾਈ ਤੋਂ ਜਾਣਕਾਰੀ ਲੈ ਕੇ ਦਿੰਨੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਨਾਮ ਦੱਸੀ ਬਾਈ।
ਬਾਈ ਗੁਰਮੀਤ ਦਾ ਨਾਮ।
ਠੀਕ ਆ ਗੁਰਮੀਤ, ਜੇ ਆਪਾਂ ਗੱਲ ਕਰ ਲਈਏ ਬਾਈ ਝੋਟੀ ਦੀ ਤਾਂ ਕਿੰਨੇ ਸੂਏ ਆ?
ਤੀਜਾ ਸੂਆ ਬਾਈ।
ਤੀਜਾ ਸੂਆ। ਠੀਕ ਆ, ਕਾਹ ਦਿਨ ਹੋ ਗਏ ਸੂਈ?
ਪਰਸੋਂ ਸੂਈ ਹੈ।
ਪਰਸੋਂ। ਦੁੱਧ ਹੁਣ ਇਸ ਟਾਈਮ?
ਦੁੱਧ 10 ਕਿਲੋ ਬੋਲਾ ਹੈ।
ਪੂਰਾ?
ਹਾਂ।
ਲੈ 10 ਕਿਲੋ ਮਿੱਤਰੋ ਬੌਲਾ ਇਸ ਟਾਈਮ ਤਿਆਰ ਆ। ਪਰਸੋਂ ਸੂਈ ਆ, ਤਾਜੀ ਜਮਾ ਬਿਲਕੁਲ।
ਜਮਾ।
ਤੇ ਆ ਕੇ ਦੋ ਟਾਈਮ ਤਿੰਨ ਟਾਈਮ ਤਸੱਲੀ ਤਸੱਲੀ ਕਰਕੇ ਫੇਰ ਖਰੀਦਿਓ।
ਮਹਾ ਜਮਾ ਤਸੱਲੀ ਕਰਕੇ।
ਝੋਟੀ ਇੱਕ ਵਾਰੀ ਤੁਸੀਂ ਦੁਬਾਰੇ ਚੈੱਕ ਕਰ ਲਓ, ਜਮਾ ਸਾਰੀ ਐ ਪਈ ਆ, ਥੋੜਾ ਕੱਦ ਜ਼ਰੂਰ ਦਰਮਿਆਨਾ ਹਨਾ। ਥਣਾਂ ਥੁਣਾ ਧਾਰ ਧੂਰ
ਮਹਾ ਉੱਠਦਾ ਨਹੀਂ ਬੰਦਾ ਥੱਲਿਓਂ।
ਥਣ ਬਹੁਤ ਸੋਹਣਾ ਲੱਗਿਆ ਹਨਾ।
ਹਾਂ।
ਮੋਟਾ ਥਣ ਵਧੀਆ, ਧਾਰ ਵੀ ਮੋਟੀ ਆ। ਤੇ ਬਾਕੀ ਤੁਸੀਂ ਆ ਕੇ ਤਸੱਲੀ ਕਰੋ ਦੋ ਤਿੰਨ ਟਾਈਮ, ਫੇਰ ਖਰੀਦੋ। ਤੇ ਗੁਰਮੀਤ ਜੇ ਰੇਟ ਦੀ ਗੱਲ ਕਰ ਲਈ ਬਾਈ?
ਰੇਟ ਤਾਂ 30 ਵੀ ਕਰ ਲਿਆ, ਸਵਾ ਵੀ ਕਰ ਲਿਆ।
1 ਲੱਖ।
ਹਾਂ।
ਹੁਣ ਦੇਣੀ
ਪੰਜ ਦਾ ਬੱਚਾ ਹੀ ਥੱਲੇ ਹੋਣਾ।
ਵੀ ਬੱਚਾ ਪੰਜ ਦਾ ਥੱਲੇ।
ਹਾਂ।
ਊਂ ਮੰਗੀ ਜੇ 25 ਮੰਗੀ, ਮੰਡੀ ਦੇ ਹਿਸਾਬ ਆ, ਇੱਕ 30 ਵੀ ਕਰੀ ਜਾਂਦੇ ਆ, 25 ਵੀ ਕਰੀ ਜਾਂਦੇ ਆ।
ਮੰਡੀ ਦੇ ਕੁਛ, ਹਾਂ। ਹਾਂ।
ਠੀਕ ਆ, ਜੇ ਤੁਹਾਡੇ ਪਸੰਦ ਆਉਂਦੀ ਆ, ਆ ਕੇ ਤੁਸੀਂ ਇੱਕ ਪੰਜ ਦਾ ਬੱਚਾ ਲਾ ਸਕਦੇ ਹੋ।
ਬੱਚਾ।
ਤੇ ਵਧੀਆ ਚੰਗੀ ਝੋਟੀ ਆ। ਤੇ ਬਾਕੀ ਦੁੱਧ ਹੁਣ 10 ਕਿਲੋ ਤਿਆਰ ਆ।
10 ਕਿਲੋ।
ਤੇ ਦੇਊਗੀ 12 ਬੂਰੇ ਕਿ 10?
ਦੇ ਮੌਜ ਨਾਲ ਖੁੱਲਾ ਕੱਢੀ, ਬਾਬਾ 10 ਕੱਢੀ।
ਬਾਕੀ ਇਹ ਸੂਈ ਆ ਹਨਾ?
ਹਾਂ।
ਬੌਲਾ 10 ਕੱਢੀ ਜਾਂਦੀ ਆ, ਬਾਕੀ ਤਾਜ਼ੀ ਸੂਈ ਹੋਈ ਆ ਤੇ 12 ਦੀ ਉਮੀਦ ਬਾਈ ਕਹਿੰਦਾ ਹੈਗੀ ਆ। ਤੇ ਬਾਕੀ ਗੁਰਮੀਤ ਕੋਲੇ ਚੰਗੀਆਂ ਹੁੰਦੀਆਂ ਤੇ ਇੱਥੇ ਅੱਡਾ ਹੁੰਦਾ, ਜਦੋਂ ਵੀ ਆ ਕੇ ਤੁਸੀਂ ਮੰਡੀ 'ਚ ਬਾਈ ਕੋਲੇ ਸੰਪਰਕ ਕਰ ਸਕਦੇ ਹੋ। ਚਲੋ ਬਾਈ ਕੋਲੇ ਨਾ ਇੱਕ ਨੀਲੀ ਰਾਵੀ ਦਾ ਟੌਪ ਨਗੀਨਾ ਤੁਹਾਨੂੰ ਦਿਖਾਉਣੇ ਆ। ਤੇ ਸੂਈ ਹੈਗੀ ਆ ਘੱਟੋ ਘੱਟ ਡੇਢ ਕੁ ਮਹੀਨੇ ਦੀ ਤੇ ਲੱਗਦੀ ਤਾਜ਼ੀਆਂ ਵਰਗੀ ਆ। ਤੇ ਪੂਰੀ ਗੱਲਬਾਤ ਬਾਈ ਨਾਲ ਕਰਾਵਾਂਗੇ। ਇੱਕ ਵਾਰੀ ਆਪਾਂ ਤੋਰ ਕੇ ਦਿਖਾਉਣੇ, ਤੋਰ ਬਾਈ ਇੱਧਰ ਨੂੰ ਸੱਜਣਾ, ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਇਹ ਕਿੰਨੇ ਸੂਏ ਬਾਈ?
ਪਹਿਲੇ ਆ ਬਾਈ।
ਪਹਿਲੇ ਸੂਏ ਝੋਟੀ ਆ। ਤੇ ਥਣ ਵੀ ਤੁਸੀਂ ਦੇਖ ਲਓ ਤੇ ਬਾਕੀ ਸਾਫ ਥਣ ਲੇਵੇ ਦੀ, ਜਮਾ ਬੰਦ ਲੇਵੇ ਦੀ, ਵਧੀਆ ਨੀਲੀ ਰਾਵੀ। ਤੇ ਪਹਿਲੇ ਸੂਏ ਸੂਈ ਹੋਈ ਸੀਗੀ, ਡੇਢ ਮਹੀਨਾ ਸੂਈ ਨੂੰ ਹੋ ਗਿਆ ਤੇ ਹੁਣ ਬਾਈਆਂ ਨੇ ਕਰਤੀ ਵਿਕਾਊ। ਤੇ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ। ਤੇ ਮਗਰ ਜਿਹੜਾ ਬੱਚਾ ਉਹ ਵੀ ਬਹੁਤ ਵਧੀਆ ਪਲਿਆ ਹੋਇਆ।
ਦੁੱਧ ਦਾ ਚੰਗਾ ਛੱਡਿਆ ਹੋਇਆ, ਕਈ ਵਾਰ ਕਈ ਬੱਚੇ ਨਰਮ ਜਿਹੇ ਹੁੰਦੇ ਆ।
राम राम मेरी सारी बाहणां नै, काकी ताइयां नै। जै थारी भैंस सातवें महीने में ग्याभण लाग गई हो, तो जो तुम ईब खवाओगे वो ही ब्यांत पे दिखेगा। और दिखेगा क्यूकर? जब उसकी लेवटी सुथरी और बढ़िया तैयार हो जाएगी, जब ठोक के ना बाल्टी दूध की काढ़ोगी, तो उस खातर बाट के देखण लाग रही हो? तावली ही जाओ, ना तो बालकां के बाबू नै भेज दो मेडिकल स्टोर पे, उड़ै तै लेके आओ राइट एच। राइट एच नै 10-10 ml तड़के सांझ रोटियां में चोपड़ के नै दो। इसतै थारी भैंस की लेवटी भी बढ़िया तैयार होगी और झोटी भी सुथरी दिखेगी। या पहले 1 लीटर की पैकिंग में आया करती, इब 2 की में भी आ गई है। और बेबे, और भी घणी जानकारी चाहिए सै ना, तो इस नंबर पर फोन कर लियो, 7892042000।
हर पशुपालक की पसंद राइट एच।
ਵੀ ਉਹ ਕੰਮ ਨਹੀਂ। ਤੇ ਬੱਚਾ ਬਹੁਤ ਸੋਹਣਾ ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਆਂਦੇ। ਥਣਾਂ ਸਪੇਸ ਬਹੁਤ ਵਧੀਆ। ਉਰੇ ਨੂੰ ਆਇਆ ਬਾਈ, ਉਰੇ ਆ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਕੀ ਹੈ?
ਕੁਲਦੀਪ ਸਿੰਘ ਜੀ।
ਕੁਲਦੀਪ, ਪਿੰਡ ਬਾਈ?
ਲਹਿਰੀ ਬਾਈ।
ਲਹਿਰੀ।
ਹਾਂਜੀ।
ਤੇ ਕੁਲਦੀਪ, ਮਗਰ ਕੱਟਾ ਹੈ ਕੱਟੀ ਬਾਈ?
ਕੱਟਾ ਹੈ ਬਾਈ।
ਕੱਟਾ।
ਹਾਂਜੀ।
ਦੁੱਧ ਤਾਂ ਚੰਗਾ ਪਿਆ ਹੈ ਨਾ?
ਹਾਂ ਬਾਈ,
ਕਈ ਵਾਰ ਮੰਨ ਲਾ ਬੱਚਾ ਕਮਜ਼ੋਰ ਜਿਹਾ ਹੁੰਦਾ, ਅਗਲਾ ਕਹਿੰਦਾ ਯਾਰ ਵੇਚਣੀ ਆ।
ਫੁੱਲ ਦੁੱਧ ਛੱਡੀ।
ਹੁਣ ਬਾਈ ਡੇਢ ਮਹੀਨਾ ਹੋ ਗਿਆ ਸੂਈ ਨੂੰ?
ਡੇਢ ਮਹੀਨਾ ਹੋ ਗਿਆ ਜੀ।
ਠੀਕ ਆ। ਤੇ ਬੋਲੀ ਬਾਲੀ ਤਾਂ ਨਹੀਂ ਮੁੜ ਕੇ?
ਨਹੀਂ ਬੋਲੀ ਜੀ।
ਠੀਕ ਆ। ਤੇ ਹੁਣ ਦੁੱਧ ਇਸ ਟਾਈਮ ਬਾਈ?
9 ਕਿਲੋ ਬਾਈ।
ਪੂਰਾ?
ਪੂਰਾ ਜੀ।
ਬਣਾ ਦੇਗਾ?
ਹਾਂਜੀ।
ਲੈ 9 ਕਿਲੋ ਬਾਈ ਪੂਰਾ ਪ੍ਰੋਪਰ ਦੁੱਧ ਤਿਆਰ ਆ। ਤੇ ਜਮਾ ਜਦੋਂ ਤਾਜੀ ਸੂਈ ਸੀ ਉਦੋਂ ਕਿੰਨਾ ਸੀਗਾ?
ਉਹ 11 ਕਿਲੋ ਦੁੱਧ ਸੀ।
11?
ਹਾਂਜੀ।
11 ਤੋਂ ਹੁਣ ਫਿਰ ਘਟ ਗਈ ਹੈ ਨਾ?
ਹਾਂਜੀ ਬਾਈ।
ਤੇ ਹੁਣ 9 ਕਿਲੋ ਦੁੱਧ ਤਿਆਰ ਆ, ਨੀਲੀ ਰਾਵੀ ਦੀ ਆ, ਵਧੀਆ ਟੌਪ। ਮੰਨ ਲਾ ਜਿਵੇਂ ਆਪਾਂ ਕਹੀਏ ਝੋਟੀ ਪਹਿਲੇ ਸੂਏ ਹੈ ਨਾ ਬਾਈ?
ਪਹਿਲੇ ਸੂਏ ਬਾਈ।
ਕਰਦੀ ਜਮਾ?
ਹਾਂਜੀ ਬਾਈ।
ਠੀਕ ਆ। ਤੇ ਬਾਈ ਰੇਟ ਦੀ ਗੱਲ ਹੈ?
95,000।
95,000, ਮਾਣ ਤਾਣ ਹੋ ਜੂ?
90 ਦੀ।
95,000 ਬਾਈ ਮੰਡੀ ਦੇ ਹਿਸਾਬ ਰੇਟ ਕਰਦਾ, 5000 ਰੁਪਿਆ ਮਾਣ ਤਾਣ ਹੋ ਜੂਗਾ। ਜੇ ਕਿਸੇ ਭਰਾ ਦੇ ਸਮਝ ਚ ਆਉਂਦੀ ਹੈ ਤਾਂ ਉਰੇ ਆ ਕੇ ਬਾਈ ਕੋਲੇ ਸੰਪਰਕ ਕਰ ਸਕਦਾ। ਬਹੁਤ ਹੀ ਵਧੀਆ ਨੀਲੀ ਰਾਵੀ ਬਰੀਡ ਵਾਲੀ ਹੈ ਜੇ ਝੋਟੀ। ਗਾਹਾਂ ਜਿਵੇਂ ਐਤਕੀ 11 ਕਿਲੋ ਦੁੱਧ ਬਾਈ ਕਹਿੰਦਾ ਦਿੱਤਾ, ਤੇ ਦੂਜੇ ਸੂਏ ਵਧੀਆ ਮਿਹਨਤ ਕਰਕੇ ਸਾਂਭ ਸੰਭਾਲ ਕਰਕੇ ਵਧੀਆ ਦੁੱਧ ਕੱਢ ਸਕਦੀ ਹੈ। ਤੇ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ ਇੱਥੇ ਆ ਕੇ। ਬਾਈ ਕੋਲੇ ਚਾਰ ਨਗ ਨੇ ਟੌਪ ਦੇ ਤੇ ਵਧੀਆ ਤਸੱਲੀ ਬਖਸ਼। ਤੇ ਬਾਕੀ ਆਪਾਂ ਇੱਕ ਵਾਰੀ ਤੋਰ ਕੇ ਦਿਖਾ ਦਈਏ, ਫੇਰ ਬਾਈ ਨਾਲ ਮੁਲਾਕਾਤ ਕਰਾਂਗੇ, ਜਾਣਕਾਰੀ ਲੈ ਕੇ ਦੇਵਾਂਗੇ। ਠੀਕ ਹੈ, ਇੱਕ ਵਾਰੀ ਤੁਰਦੀ ਝੋਟੀ ਚੈੱਕ ਕਰ ਲਓ। ਥਣ ਲੇਵਾ ਇੱਕ ਨੰਬਰ ਆ, ਸਾਫ ਟਾਈਟ ਲੇਵੇ ਦੀ ਆ ਤੇ ਤਾਜ਼ੀ ਸੂਈ ਹੋਈ ਆ। ਤੇ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ। ਮਾਨਸਾ ਮੰਡੀ ਦੇ ਵਿੱਚ ਬਾਈ ਲੈ ਕੇ ਪਹੁੰਚੇ ਹੋਏ ਸੀਗੇ। ਤੇ ਤੂੰ ਉਰੇ ਆ ਜਾ ਬਾਈ ਮੇਰੇ ਕੋਲੇ, ਆਪਾਂ ਨਾਲ ਗੱਲਾਂ ਬਾਤਾਂ ਕਰੀ ਜਾਵਾਂਗੇ। ਤੇ ਬਾਕੀ ਬਾਈ ਝੋਟੀ ਚੰਗੀ ਆ। ਤੇ ਬਾਈ ਕੀ ਨਾਮ ਆ ਪਹਿਲਾਂ ਤਾਂ?
ਸੁਖਦੇਵ ਨੰਬਰਦਾਰ, ਪਿੰਡ
ਸੁਖਦੇਵ ਨੰਬਰਦਾਰ ਸਾਪਾਂ ਵਾਲੇ ਤੋਂ। ਸੁਖਦੇਵ, ਹੋਰ ਬਾਈ ਠੀਕ ਹੈ ਸਭ?
ਵਧੀਆ, ਠੀਕ ਹੈ।
ਤੇ ਵਪਾਰ ਦਾ ਕੰਮ ਆਪਣਾ?
ਹਾਂਜੀ।
ਠੀਕ ਆ। ਅੱਜ ਕੈ ਨਗ ਨੇ, ਚਾਰ ਨੇ?
ਚਾਰ ਨੇ ਜੀ।
ਠੀਕ ਆ। ਤੇ ਜੇ ਸੁਖਦੇਵ ਆ ਪਹਿਲੇ ਨੰਬਰ ਵਾਲੀ ਦੀ ਗੱਲ ਕਰ ਲਈਏ ਬਾਈ, ਕਿੰਨੇ ਟਾਈਮ ਦੀ ਸੂਈ ਆ, ਕਿੰਨਵਾਂ ਸੂਆ?
ਇਹ 12ਵਾਂ ਦਿਨ ਆ ਜੀ। 13 ਲੀਟਰ ਦੁੱਧ ਆ ਜੀ।
ਸੂਆ ਕਿੰਨਵਾਂ?
ਸੂਆ ਤੀਜਾ ਜੀ।
ਤੀਜਾ ਸੂਆ ਮਿੱਤਰੋ, 12 ਕਿਲੋ ਦੁੱਧ ਤਿਆਰ ਆ।
ਹਾਂਜੀ।
12 ਦਿਨਾਂ ਦੀ ਸੂਈ ਆ।
ਹਾਂ, 12-13 ਦਿਨ।
ਤਸੱਲੀ ਕਰ ਲਿਓ।
ਜਮਾ ਤਸੱਲੀ ਬਖਸ਼।
ਤਸੱਲੀ ਕਰ ਲਿਓ ਬਾਈ ਜੀ ਆ ਕੇ। 12 ਲੀਟਰ ਦੁੱਧ ਬਾਈ ਤਿਆਰ ਦੱਸਦਾ ਸੁਖਦੇਵ। ਤੇ ਧਾਰ ਧੂਰ ਕਿਵੇਂ ਬਾਈ?
ਜਮਾ ਓਕੇ ਜੀ, ਪੋਲੀ।
ਠੀਕ ਆ। ਤੇ ਸੁਖਦੇਵ ਬਾਈ, ਰੇਟ ਦੀ ਗੱਲ ਆਂਦੇ, ਰੇਟ ਕੀ ਰੱਖਿਆ?
ਰੇਟ ਇਹਦਾ 1.10 ਆ ਜੀ।
1.10, ਮਾਣ ਤਾਨ ਹੋ ਜੂ?
ਹਾਂ, ਹੋ ਜੂਗਾ ਜੀ।
ਮਾਣ ਤਾਨ ਹੋ ਜੂਗਾ। ਰੇਟ 1.10 ਮੰਡੀ ਹਿਸਾਬ ਬਾਈ ਕਰਨਾ ਪੈਂਦਾ। 2 ਨੰਬਰ ਵਾਲੀ ਤੋਰ ਦੇ ਬਾਈ, 2 ਨੰਬਰ ਵਾਲੀ। ਤੇ ਬਾਕੀ ਜਾਇਜ਼ ਰੇਟ ਦੀ ਆ, ਜਦੋਂ ਵੀ ਆ ਕੇ ਤੁਸੀਂ ਇੱਥੇ ਮਰਜ਼ੀ ਬਾਈ ਨਾਲ ਸੰਪਰਕ ਕਰ ਸਕਦੇ ਹੋ। ਆਹੀ ਮੰਡੀ ਹੁੰਦੇ ਹੋ ਬਾਈ?
ਹਾਂਜੀ।
ਆਹੀ ਮੰਡੀ, ਇਹੀ ਅੱਡਾ?
ਹਾਂਜੀ।
ਇਹੀ ਅੱਡੇ ਤੇ ਹੁੰਦੀ ਹੈ। ਤੇ ਇੱਕ ਦੂਜੇ ਨੰਬਰ ਤੇ ਝੋਟੀ ਤੋਰ ਕੇ ਹੋਰ ਦਿਖਾਉਣਾ ਤੁਹਾਨੂੰ, ਉਹ ਵੀ ਚੈੱਕ ਕਰ ਲਓ। ਤੇ ਇਹ ਬਾਈ ਸੁਖਦੇਵ ਕੈ ਦਿਨਾਂ ਦੀ ਸੂਈ ਹੈ?
ਇਹ ਹਫ਼ਤੇ ਦੀ ਸੂਈ ਹੈ।
ਇੱਕ ਹਫ਼ਤੇ ਦੀ।
ਹਾਂ।
ਥੋੜਾ ਜਿਹਾ ਜਕੜੀ ਲੱਗਦੀ ਕਿ ਆਮ ਘਰੋਂ ਜਾਈਏ?
ਇਹ ਆਮ ਜੇ ਘਰੋਂ ਹੀ ਆਈ ਹੈ। ਥੋੜਾ ਬੱਚਾ ਚੁੰਗ ਗਿਆ, ਸਾਈਡ ਤੱਕ ਲੱਗਦੀ ਹੈ।
ਤੇ ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਹਫ਼ਤਾ ਹੋ ਗਿਆ।
ਇੱਕ ਹਫ਼ਤਾ। ਦੁੱਧ ਬਾਈ ਹੁਣ ਇਹਦੇ ਥੱਲੇ?
ਦੁੱਧ ਇਹਦੇ ਹੇਠਾਂ 9 ਕਿਲੋ।
ਕਿੰਨਵੇਂ ਸੂਏ ਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ, 9 ਕਿਲੋ ਦੁੱਧ ਬਾਈ ਕਹਿੰਦਾ ਤਿਆਰ ਆ। ਤੇ ਬਾਕੀ ਬਾਈ ਰੇਟ ਦੀ ਗੱਲ ਐ ਸੁਖਦੇਵ?
ਇਹਦਾ ਮੁੱਲ ਲੱਖ ਆ ਜੀ।
1 ਲੱਖ, ਮਾਣ ਤਾਨ ਹੋ ਜੂ ਹਨਾ?
ਹਾਂਜੀ।
ਰੇਟ 1 ਲੱਖ ਰੁਪਈਆ, ਮਾਣ ਤਾਨ ਹੋ ਜੂਗਾ। ਤੇ ਤੀਜੇ ਨੰਬਰ ਤੇ ਤੋਰੀ ਬਾਈ।
ਤੋਰੀ ਮਾਨਸੇ ਮੱਝ।
ਇੱਕ ਤੀਜੇ ਨੰਬਰ ਤੇ ਤੁਹਾਨੂੰ ਉਹ ਵੀ ਤੋਰ ਕੇ ਦਿਖਾਉਣਾ ਤੇ ਜਾਣਕਾਰੀ ਬਾਈ ਦੇਈ ਜਾਂਦਾ ਨਾਲ ਦੀ ਨਾਲ। ਥੋੜਾ ਥਣ ਜ਼ਰੂਰ ਨੇੜੇ ਆ, ਝੋਟੀ ਉਹ ਵੀ ਚੰਗੀ ਆ। ਸੂਈ ਤੋਕੜਾ ਹੈ ਨਾ? ਤੋਕੜਾ।
ਤਾਜ਼ੀ ਆ।
ਤਾਜ਼ੀ ਆ।
ਤਾਜ਼ੀ।
ਔਰਲਾ ਬੱਚਾ, ਠੀਕ ਹੈ, ਤਾਜ਼ੀ ਸੂਈ ਹੋਈ ਆ। ਤੇ ਬਾਕੀ ਥਣ ਥੋੜਾ ਸਪੇਸ ਘੱਟ ਹੈਗੀ, ਝੋਟੀ ਚੰਗੀ ਆ। ਇਹ ਬਾਈ ਕਿੰਨਵੇਂ ਸੂਏ ਆ?
ਇਹ ਤੀਜਾ ਸੂਆ ਜੀ।
ਤੀਜਾ ਸੂਆ। ਦੁੱਧ ਬਾਈ ਹੁਣ?
ਦੁੱਧ 11 ਕਿਲੋ ਜੀ।
ਪੂਰਾ?
ਹਾਂ।
11 ਕਿਲੋ ਪੂਰਾ ਤਿਆਰ ਆ, ਤੀਜਾ ਸੂਆ। ਕੈ ਦਿਨ ਹੋ ਗਿਆ ਅੱਜ?
ਇਹਨੂੰ ਹਫ਼ਤਾ ਹੋ ਗਿਆ ਜੀ।
ਇੱਕ ਹਫ਼ਤੇ ਸੂਈ ਆ।
ਹਾਂਜੀ।
ਤੇ ਰੇਟ ਬਾਈ ਉਹਦਾ?
ਰੇਟ 1.15 ਜੀ।
1.15।
ਹਾਂਜੀ।
ਮਾਣ ਤਾਨ ਹੋ ਜੂ?
ਮਾਣ ਤਾਨ ਕਰ ਦਾਂਗੇ।
ਮਾਣ ਤਾਨ ਹੋ ਜੂ 1.15। ਤੇ ਇਹ ਤੋਂ ਬਾਅਦ ਤੋਕੜਾ ਕੀ?
ਹਾਂ, ਉਹ ਤੋਕੜਾ।
4 ਨੰਬਰ ਤੇ ਆ ਵੀ ਤੋਰ ਦੇ ਮਾੜੀ। 4 ਨੰਬਰ ਤੇ ਉਹ ਤੋਕੜਾ। ਤੇ ਗੱਭਣ ਤਾਂ ਨਹੀਂ ਬਾਈ?
ਨਾ, ਗੱਭਣ ਨਹੀਂ ਹੈਗੀ।
ਠੀਕ ਆ। ਤੇ ਕਿੰਨੇ ਕੁ ਟਾਈਮ ਦੀ ਸੂਈ ਹੋਈ ਆ?
ਉਹ ਸੂਈ ਆ ਜੀ ਡੇਢ ਕੁ ਮਹੀਨਾ, ਦੋ ਦੀ ਲਾ ਲਓ।
ਡੇਢ ਦੋ ਮਹੀਨੇ ਦੀ।
ਹਾਂ।
ਤੇ ਦੁੱਧ ਬਾਈ ਹੁਣ ਇਸ ਟਾਈਮ?
ਦੁੱਧ 10 ਲੀਟਰ ਆ।
10 ਲੀਟਰ। 10 ਲੀਟਰ ਬਾਈ ਕਹਿੰਦਾ ਦੁੱਧ, ਤੋਕੜ ਥੱਲੇ ਵੀ ਤਿਆਰ ਆ। ਤੇ ਬਾਕੀ ਇੱਕ ਵਾਰੀ ਤੋਰ ਦੀ ਚੈੱਕ ਕਰ ਲਓ। ਥੋੜਾ ਜਿਹਾ ਏਖੜ ਨਹੀਂ ਲੈ ਕੇ ਘੱਟ ਆ।
ਹਾਂ, ਬਸ ਇੱਕ ਡੰਗ ਦੀ ਆ ਜੀ ਇਹ।
ਠੀਕ ਆ। ਤੇ ਬਾਕੀ ਤੁਸੀਂ ਤਸੱਲੀ ਤੁਸੀਂ ਕਰਨੀ ਆ। ਤੇ ਉਹਦਾ ਬਾਈ ਰੇਟ?
ਉਹਦਾ 95।
95,000, ਮਾਣ ਤਾਨ ਹੋ ਜੂ।
ਹਾਂਜੀ।
ਮਾਣ ਤਾਨ ਹੋ ਜੂਗਾ, ਰੇਟ 95,000 ਆ। ਤੇ ਬਾਕੀ ਤੁਸੀਂ ਵੀ ਜੇ ਇੱਥੋਂ ਆ ਕੇ ਦੇਖ ਕੇ ਜਾਂਚ ਕਰਕੇ ਪੂਰੀ ਕੋਈ ਵੀ ਝੋਟੀ ਜਿਹੜੀ ਖਰੀਦ ਸਕਦੇ ਹੋ, ਚਾਰ ਨੇਗੀਆਂ। ਤੇ ਬਾਕੀ ਇੱਕ ਤੁਹਾਨੂੰ ਹੋਰ ਦਿਖਾਣਾ ਨਾਲ ਉਹਦੇ, ਤੇ ਉਹ ਵੀ ਆਪਣੀ ਆ?
ਨਹੀਂ, ਉਹ ਨਹੀਂ।
ਉਹ ਹੋਰ ਆ ਜੀ। ਠੀਕ ਆ, ਬਾਈ ਕੋਲੇ ਚਾਰ ਨੇਗੀਆਂ, ਉਹਦੀ ਅੱਡ ਡਿਟੇਲ ਲੈ ਲੈਣੀ। ਬਾਕੀ ਉਰੇ ਆ ਕੇ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਵਧੀਆ ਤਾਜ਼ੇ ਸੂਏ ਤਿੰਨ ਨਗ ਨੇ ਤੇ ਇੱਕ ਹੈਗੀ ਹੈ ਤੋਕੜ। ਇੱਕ ਤੁਹਾਨੂੰ ਹੋਰ ਝੋਟੀ ਦਿਖਾਉਣੀ ਆ, ਇਹਦੇ ਮਗਰ ਆ ਬੱਚਾ ਬੂਰਾ। ਬੂਰਾ ਕੱਟਾ ਗਾ, ਬੂਰਾ ਕੱਟਾ। ਤੇ ਆ ਜਾ ਉਰਾਂ ਨੂੰ ਕਰਾਂ। ਤੇ ਬਾਕੀ ਆਪਾਂ ਬਾਈ ਨਾਲ ਵੀ ਗੱਲਬਾਤ ਕਰਾਉਣੀ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਕਿਹੜਾ ਪਿੰਡ ਆ?
ਉੱਡਤ ਭਗਤ ਰਾਮ ਆ ਜੀ।
ਉੱਡਤ ਭਗਤ ਰਾਮ, ਬੱਲੀ ਦੇ ਪਿੰਡੋਂ ਆ ਗਿਆ।
ਹਾਂਜੀ।
ਠੀਕ ਆ। ਤੇ ਝੋਟੀ ਬਾਈ ਕਿੰਨਵੇਂ ਸੂਏ ਆ?
ਦੂਜਾ ਸੂਆ ਹੈ।
ਤੇ ਬੂਰਾ ਕਿ ਬੱਲੀ ਵਾਲੇ ਸਾਹਣ ਦਾ?
ਬੱਲੀ ਵਾਲੇ ਸਾਹਣ ਦਾ।
ਆਏ ਹਾਏ, ਮੈਂ ਪਹਿਲੀ ਦੇਖ ਲਿਆ, ਬੱਲੀ ਵਾਲੇ ਸਾਹਣ ਦਾ ਬੂਰਾ ਕੱਟਾ।
ਹਾਂਜੀ।
ਠੀਕ ਆ। ਅੱਜ ਬੱਲੀ ਦੇ ਸਾਹਣ ਦਾ ਰਿਜ਼ਲਟ ਵੀ ਕੋਲੇ ਖੜਾ ਆਪਣੇ, ਹਨਾ?
ਹਾਂਜੀ।
ਆਵਰੇ ਤੇ ਜਾਂਦਾ, ਕਾਲਾ ਨਹੀਂ ਆਉਂਦਾ।
100 ਚੋਂ ਪੰਜ ਚਾਰ ਬੱਚੇ ਕਾਲੇ ਆਉਂਦੇ।
ਤੇ ਬੂਰਾ ਦੇਖ ਲਓ ਕੱਟਾ, ਜੇ ਕੱਟੀ ਹੁੰਦੀ ਸੋਹਣੀ, ਤੂੰ ਵੀ ਹੋਰ ਲੱਗਦੀ ਹੈ ਨਾ। ਤੇ ਬਾਕੀ ਬਾਈ ਕੋਲੇ, ਬੱਲੀ ਕੋਲੇ ਸਾਹਣ ਆਗਾ, ਬੱਲੀ ਤੁਸੀਂ ਜਾਣਦੇ ਹੋ। ਤੇ ਇੱਕ ਮਿੰਟ ਆ ਪੂਰਨ ਨੂੰ ਆ ਬੱਲੀ ਬਾਈ ਨੂੰ ਜਾਣਦੇ ਤੁਸੀਂ, ਬਾਈ ਕੋਲੇ ਬੂਰਾ ਸਾਹਣ ਆ ਤੇ ਬੂਰੇ ਸਾਹਣ। ਇੱਕ ਮਿੰਟ, ਬਾਈ ਦੀ ਵੀ ਆਪਾਂ ਬਾਅਦ ਚ ਆਪਾਂ ਕਰਦੇ ਆਂ ਇੰਟਰੋਗੇਟ। ਤੇ ਬਾਈ ਜੇ ਆਪਾਂ ਇਹਦੇ ਦੁੱਧ ਦੀ ਗੱਲ ਕਰ ਲਈ ਹੁਣ।
ਦੁੱਧ 12 ਲੀਟਰ ਹੈ ਜੀ।
ਪੂਰਾ?
ਪੂਰਾ ਜੀ, ਤਿਆਰ ਹੈ ਜਮਾ।
ਰੇਟ ਕੀ ਕਰਤਾ?
ਰੇਟ 1 ਲੱਖ ਰੁਪਇਆ ਜੀ।
1 ਲੱਖ ਰੁਪਈਆ।
ਹਾਂ।
ਮਾਣ ਤਾਣ ਹੋ ਜੂ?
ਕਰ ਦਿਆਂਗੇ ਜੀ।
ਐਂਡ ਕਿੰਨੇ ਦੇ ਕੇ ਜਾਏਗਾ ਜਮਾ? ਇੱਕ ਮੁਕਾ ਦੇ ਵੀ ਨਹੀਂ ਮੋੜ ਕੇ ਲੈ ਜਾਂਗੇ ਯਾਰ, ਗੱਲ ਮੁਕਾ।
ਦੇ ਦਿਆਂਗੇ 85,000।
ਨਹੀਂ ਮੋੜ ਕੇ ਲੈ ਜਾਏਗਾ?
ਨਹੀਂ ਲੈ
ਜਾਂਦਾ ਐਸੇ ਕੰਮ।
ਕੋਈ ਨਹੀਂ।
ਮੌਕਾ ਵਿਚਾਰੇ ਦਾ।
ਬਾਈ ਕਹਿੰਦਾ 85,000 ਦੇ ਦਿਆਂਗੇ, ਜਾਂਦਾ ਦੱਸਿਆ ਕੰਮ ਹੋਈ ਗੱਲ ਦੇਖਾਂਗੇ ਸ਼ਾਮ ਨੂੰ, ਪਰ ਹਨਾ ਹੁਣ ਰੇਟ ਲੱਖ ਰੁਪਈਆ। ਠੀਕ ਹੈ, ਸਵੇਰ ਦਾ ਟਾਈਮ ਆ, ਬੱਚਾ ਬੂਰਾ ਮਗਰ, 10 ਕਿਲੋ ਦੁੱਧ ਬਾਈ ਪੂਰਾ ਜਮਾ?
12 ਕਿਲੋ ਜੀ, 12।
ਪੂਰਾ?
ਪੂਰਾ 12 ਕਿਲੋ ਦੁੱਧ ਤਿਆਰ।
ਤਸੱਲੀ ਕਰਾ ਦੇਂਗਾ?
ਤਸੱਲੀ ਕਰਾ।
12 ਕਿਲੋ ਦੁੱਧ ਦੀ ਤਸੱਲੀ ਕਰ ਲਿਓ, ਠੀਕ ਹੈ। ਤੇ ਬਾਕੀ ਝੋਟੀ ਚੰਗੀ ਆ। ਸੂਏ ਹੈਗੀ?
ਦੂਜਾ ਸੂਆ।
ਦੂਜਾ ਸੂਆ, ਘਰ ਦੀ ਝੋਟੀ ਹੈ ਨਾ, ਵਪਾਰ ਦਾ ਕੰਮ ਤਾਂ ਨਹੀਂ?
ਨਾ ਜੀ ਨਾ।
ਘਰ ਦੀ ਘਰੂ ਝੋਟੀ ਹੈਗੀ। ਤੇ ਬਾਕੀ ਤੁਸੀਂ ਤਸੱਲੀ ਕਰ ਸਕਦੇ ਹੋ। ਤੇ ਬਾਕੀ ਆਪਾਂ ਬੱਲੀ ਤੋਂ ਜਾਣਕਾਰੀ ਲੈਣੀ ਆ। ਬੱਲੀ, ਜਿਹੜਾ ਆਪਣੇ ਕੋਲ ਸਾਹਣ ਆ, ਉਹਦਾ ਕੱਟਾ ਇਹ?
ਆ ਉਸੇ ਦਾ ਬੱਚਾ ਜੀ।
ਉਸ ਦਾ ਬੱਚਾ। ਤੇ ਰਿਜ਼ਲਟ ਬਹੁਤ ਸੋਹਣੇ ਹੁੰਦੇ ਆ, ਹਨਾ?
ਹਾਂਜੀ।
ਰਿਜ਼ਲਟ ਬਹੁਤ ਸੋਹਣੇ ਹੁੰਦੇ ਆ। ਤੇ ਜੇ ਕਿਸੇ ਦੂਰ ਨੇੜੇ ਭਰਾ ਨੇ ਆਉਣਾ ਤਾਂ ਆਪਾਂ ਛੱਡ ਦਿਆਂਗੇ ਸਰਵਿਸ?
ਛੱਡਦੇ ਛੱਡਦੇ।
ਕਿੰਨੇ ਪੈਸੇ ਲੈਂਦੇ ਹੋ?
500 ਫੀਸ ਹੈ ਜੀ ਸਭ।
500 ਰੁਪਿਆ ਫੀਸ ਆ। ਬੂਰਾ ਝੋਟਾ ਵਧੀਆ। ਤੇ ਆਪਣੇ ਚੈਨਲ ਤੇ ਵੀਡੀਓ ਪਈ ਆ, ਤੁਸੀਂ ਕੱਢ ਕੇ ਦੇਖ ਸਕਦੇ ਹੋ।
ਹਾਂਜੀ ਹਾਂਜੀ।
ਤੇ ਬਾਕੀ ਆਪਾਂ ਬਾਈ ਦੇ ਪਿੰਡ ਗਏ ਸੀ, ਉਦੋਂ ਵੀ ਬਣਵਾ ਕੇ ਆਏ ਸੀਗੇ ਤੇ ਰਿਜ਼ਲਟ ਵਧੀਆ ਆਉਂਦੇ ਆ। ਕੱਟੀਆਂ ਬਹੁਤ ਸੋਹਣੀਆਂ।
ਕੱਟੀਆਂ ਬਹੁਤ ਸੋਹਣੀਆਂ।
ਸੂਈਆਂ ਸਾਈਆਂ ਹੋਣੀਆਂ?
ਨਾ, ਬਸ 2-2 ਸਾਲ ਦੀਆਂ ਕੱਟੀਆਂ ਹੋ ਗਈਆਂ ਉਹਦੀਆਂ।
ਠੀਕ ਆ। ਬਾਕੀ ਇਹ ਦੁੱਧ ਦਾ ਨਹੀਂ ਪਤਾ ਲੱਗਾ ਕਿੰਨੀਆਂ ਕੱਢਣਗੀਆਂ, ਹਨਾ?
ਹਾਂ, ਦੁੱਧ ਤਾਂ ਜੋ ਇਹ ਜਿਹੜੀ ਝੋਟੇ ਦੀ ਮਾਂ ਹੈ, 16-17 ਲੀਟਰ ਕੱਢਦੀ ਆਏ ਸੀ।
ਬਾਕੀ ਬਾਈ ਕੋਲੇ ਰਵਾ ਸਾਹਮਣੇ ਹੋਇਆ, ਝੋਟੇ ਦੀ ਮਾਂ ਵੀ ਖੜੀ ਆ।
ਖੜੀ ਹੈ।
ਠੀਕ ਆ। ਬਾਈ ਕਿੰਨੇ ਦੁੱਧ ਦਿੰਦੀ ਸੀ?
16-17 ਲੀਟਰ।
16-17 ਕਿਲੋ ਕੱਢਦੀ ਆ।
10ਵੇਂ ਸੂਏ 10ਵੇਂ
ਹੁਣ 10ਵੇਂ ਸੂਏ ਸੂਗੀ। ਕਿੰਨਾ ਟਾਈਮ ਰਹਿੰਦਾ ਸੂਣ ਦਾ?
ਉਹ ਰਹਿੰਦੇ ਨੇ 2.5-3 ਮਹੀਨੇ ਰਹਿੰਦੇ।
ਉਹਦੀ ਵੀਡੀਓ ਬਣਵਾਈ ਉਦੋਂ ਵੀਡੀਓ ਕਵਰ ਕਰਾਂਗੇ ਆਪਾਂ। ਤੇ ਬਾਕੀ ਰਿਜ਼ਲਟ ਤੁਹਾਡੇ ਸਾਹਮਣੇ। ਜੇ ਕਿਸੇ ਭਰਾ ਨੇ ਦੂਰੋਂ ਨੇੜੇ ਆਉਣਾ ਹੋਵੇ, ਪਿੰਡ ਬੋਲ ਦੇ ਇੱਕ ਵਾਰੀ।
ਪਿੰਡ ਉੱਡਤ ਭਗਤ ਰਾਮ, ਜ਼ਿਲ੍ਹਾ ਮਾਨਸਾ।
ਪਿੰਡ ਉੱਡਤ ਭਗਤ ਰਾਮ ਆ, ਜ਼ਿਲ੍ਹਾ ਮਾਨਸਾ। ਜਦੋਂ ਵੀ ਆ ਕੇ ਤੁਸੀਂ ਉੱਡਤਾਂ ਦੇ ਵਿੱਚ ਬੱਲੀ ਦਾ ਘਰ ਪੁੱਛ ਕੇ ਤੁਸੀਂ ਜਾ ਸਕਦੇ ਹੋ। ਤੇ ਬਾਕੀ ਬਾਈ ਕੋਲੇ ਸਾਹਣ ਆ ਵਧੀਆ, ਜੇ ਕਿਸੇ ਭਰਾ ਨੇ ਮੱਝ ਕ੍ਰਾਸ ਕਰਾਉਣੀ ਆ, ਬੂਰੇ ਦੇ ਚਾਹਵਾਨ ਨੇ, ਤਾਂ ਬਾਈ ਕੋਲੇ ਇੱਥੇ ਪਿੰਡ ਮੱਝ ਲਿਜਾ ਸਕਦਾ। ਸਿਰਫ 500 ਰੁਪਏ ਫੀਸ ਆ। ਨੰਬਰ ਯਾਦ ਆ?
99150 82887।
ਇਹ ਬਾਈ।
क्या आप अपने पशुपालन की नींव मजबूत करना चाहते हैं या अपने पशुओं से अधिक लाभ प्राप्त करना चाहते हैं? आपके डेयरी फार्म के बच्चे जितना जल्दी बड़े होकर तैयार होंगे, आपका पशुपालन भी उतना ही मजबूत होगा। आज से ही छोटे बच्चों को राइट काफ पिलाएं, राइट काफ बच्चों को बीमारियों से बचाता है और उनका वजन और हाइट को बढ़ाता है। राइट काफ पिलाने का तरीका, 6 महीने के बच्चे को 20 ml, 1 साल के बच्चे को 25 ml और 2 साल के बच्चे को 30 ml दे सकते हैं।
पशुपालन की नींव राइट काफ।
ਦਾ ਨੰਬਰ ਆ, ਫੋਨ ਕਰਕੇ ਆ ਜਿਓ ਤੇ ਤੁਹਾਡੀ ਮੱਝ ਕ੍ਰਾਸ ਕਰਾ ਕੇ ਦੇ ਦੂਗਾ ਵਧੀਆ। ਜੇ ਬੂਰਾ ਤੁਸੀਂ ਵੀ ਨਸਲ ਪੈਦਾ ਕਰਨੀ ਚਾਹੁੰਦੇ ਹੋ ਤਾਂ ਕਈ ਵਾਰ ਐਂ ਹੁੰਦਾ ਵੀ ਬੂਰੀ ਕੱਟੀ ਦੇ ਦੇ ਮੱਝ, ਆਪਣੀ ਘਰ ਦੀ ਮੱਝ ਆ, ਤਾਂ ਬਹੁਤ ਹੀ ਵਧੀਆ ਰਿਜ਼ਲਟ ਨੇ। ਤੇ ਕੱਦ ਕੁੱਦ ਚੰਗਾ ਝੋਟੇ ਦਾ, 500 ਰੁਪਿਆ ਕੋਈ ਬਾਹਲਾ ਫੀਸ ਨਹੀਂ ਹੈਗੀ। ਦੂਰੋਂ ਨੇੜਿਓਂ ਵਾਲੇ ਭਰਾ ਜਿਹੜੇ ਕੋਈ ਵੀ ਮਰਜ਼ੀ ਜਾ ਸਕਦਾ। ਤੇ ਧੰਨਵਾਦ ਸਾਰੇ ਭਰਾਵਾਂ ਦਾ। ਬੂਰੀ ਝੋਟੀ ਹੈਗੀ ਤੇ ਬਾਕੀ ਤੁਰਦੀ ਤੁਸੀਂ ਇੱਕ ਵਾਰੀ ਚੈੱਕ ਕਰ ਲਓ ਤੇ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇ ਦਿਆਂਗੇ। ਹਜੇ ਬਾਈ ਪਹੁੰਚੀ ਆ ਤੇ ਲਈ ਚੱਲ ਬਾਈ, ਮਗਰ ਕੱਟੀ ਹੈ ਨਾ?
ਹਾਂ।
ਮਗਰ ਕੱਟੀ ਆ ਤੇ ਨੀਲੀ ਰਾਵੀ ਜਿਹੜੀ ਬੂਰੀ ਭਾਲਦੇ ਹੁੰਦੇ ਨਾ, ਅੱਜ ਬੂਰੀਆਂ ਤੁਹਾਨੂੰ ਦਿਖਾਉਣੇ ਆ। ਤੇ ਬੂਰੀ ਬਹੁਤ ਹੀ ਇੱਥੇ ਪਹੁੰਚੀਆਂ ਹੋਈਆਂ ਹੈਗੀਆਂ ਮੰਡੀ ਦੇ ਵਿੱਚ ਕਈ ਝੋਟੀਆਂ, ਤੇ ਬਾਈ ਹਜੇ ਪਹੁੰਚਿਆ ਹੋਇਆ ਸੀ ਲੈ ਕੇ, ਤੇ ਬਾਈ ਤੋਂ ਪੂਰੀ ਜਾਣਕਾਰੀ ਲੈ ਕੇ। ਰੋਕ ਲਾ ਬਾਈ ਇੱਥੇ ਮਾੜਾ ਜਿਹਾ, ਤੇ ਬਾਈ ਤੋਂ ਪੂਰੀ ਜਾਣਕਾਰੀ ਲੈ ਕੇ ਦੇਣਾ। ਐਨੂੰ ਇੱਧਰ ਨੂੰ ਹੋ ਜਾ ਬਾਈ ਇੱਕ ਪਾਸੇ। ਤੇ ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੀ।
ਗੁਰਜੰਟ ਸਿੰਘ।
ਗੁਰਜੰਟ ਬਾਈ, ਪਿੰਡ?
ਦੋਦੜਾ।
ਦੋਦੜਾ, ਭਾਦੜੇ ਕੋਲੇ ਹਨਾ?
ਹਾਂ।
ਜ਼ਿਲ੍ਹਾ ਸੰਗਰੂਰ।
ਹਾਂ, ਨਾ, ਮਾਨਸਾ।
ਮਾਨਸਾ ਪੈਂਦਾ?
ਮਾਨਸਾ ਜੀ।
ਠੀਕ ਹੈ। ਤੇ ਗੁਰਜੰਟ ਜੇ ਆਪਾਂ ਗੱਲ ਕਰ ਲਈ ਬਾਈ, ਝੋਟੀ ਜਿਹੜੀ ਬੂਰੀ ਹੈ ਤੇਰੇ ਘਰ ਦੀ ਹੈ?
ਘਰ ਦੀ ਹੈ, ਹਾਂ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ 20-22 ਦਿਨ ਹੋ ਗਏ।
20-22 ਦਿਨ। ਮਗਰ ਕੱਟੀ ਹੈ?
ਹਾਂ।
ਚੰਗੇ ਦੁੱਧ ਨਾਲ ਪਲੀ ਹੋਈ ਹੈ ਹਨਾ?
ਹਾਂ, ਹਾਂ।
ਠੀਕ ਆ। ਤੇ ਹੁਣ ਬਾਈ ਦੁੱਧ ਗੁਰਜੰਟ ਜੇ ਆਪਾਂ ਗੱਲ ਕਰੀਏ?
12 ਲੀਟਰ।
ਪੂਰਾ?
ਪੂਰਾ।
ਮਣਿਆ ਦੇਗਾ?
ਹਾਂ, ਮਣਿਆ ਦੇ।
12 ਲੀਟਰ ਬਾਈ ਕਹਿੰਦਾ ਦੁੱਧ ਤਿਆਰ ਆ ਇਸ ਟਾਈਮ, ਹਜੇ ਮੰਡੀ ਤੇ ਲੈ ਕੇ ਹੁਣੀ ਪਹੁੰਚਿਆ ਹੈਗਾ। ਤੇ ਬਾਕੀ ਝੋਟੀ ਚੰਗੀ ਆ। ਕਿੰਨਵੇਂ ਸੂਏ ਸੀ ਬਾਈ?
ਇਹ ਦੂਜੇ।
ਦੂਜੇ ਸੂਏ ਹੈਗੀ, ਮਗਰ ਕੱਟੀ ਆ। ਜੇ ਕਿਸੇ ਭਰਾ ਕਈ ਵਾਰ ਬੂਰੀਆਂ ਸ਼ੌਕੀਨ ਹੁੰਦੇ ਆ ਤਾਂ ਬਾਈ ਕੋਲੇ ਆ ਕੇ ਇੱਥੇ ਮਿਲ ਸਕਦਾ ਵਧੀਆ। ਤੇ ਧਾਰ ਧੂਰ ਓਕੇ ਜਮਾ?
ਹਾਂ, ਜਮਾ ਓਕੇ।
12 ਲੀਟਰ ਦੁੱਧ ਤਿਆਰ?
ਹਾਂ, ਹਾਂ।
12 ਲੀਟਰ ਦੁੱਧ ਬਾਈ ਕਹਿੰਦਾ ਤਿਆਰ ਆ, ਤੇ ਤੁਸੀਂ ਆ ਕੇ ਤਸੱਲੀ ਕਰਕੇ ਫੇਰ ਜਿਹੜੀ ਝੋਟੀ ਖਰੀਦ ਸਕਦੇ ਹੋ। ਤੇ ਗੁਰਜੰਟ ਬਾਈ ਰੇਟ ਦੀ ਗੱਲ ਆਂਦੀ ਆ।
ਰੇਟ 1.5।
1.5। ਮਾਣ ਤਾਣ ਕਿੰਨਾ ਕਰਦੇ ਆ?
ਮਾਣ ਤਾਣ ਕਰ ਦਿਆਂਗੇ ਵਧੀਆ।
10,000 ਕਰ ਦੇਂਗਾ?
ਕਰ ਦਿਆਂਗੇ।
ਰੇਟ 1.5 ਆ, 95,000 ਦੀ ਬਾਈ ਕਹਿੰਦਾ ਛੱਡ ਦਿਆਂਗੇ। ਬਾਕੀ ਮੌਕੇ ਦੀ ਗੱਲ ਹੁੰਦੀ ਹੈ ਮੰਡੀ ਦੇ ਹਿਸਾਬ। ਠੀਕ ਆ, ਜਾਇਜ਼ ਰੇਟ ਹੈ ਜਮੀ। ਜੇ ਤੁਸੀਂ ਮਾਨਸਾ ਤੋਂ ਪਸ਼ੂ ਖਰੀਦਣਾ ਚਾਹੁੰਦੇ ਹੋ ਤਾਂ ਮਾਨਸਾ ਪਸ਼ੂ ਮੰਡੀ ਤੇ ਆ ਜਾਓ, ਜਮਾ ਜਾਇਜ਼ ਰੇਟ ਆ, ਜਿਹੋ ਜਿਹਾ ਮਰਜ਼ੀ ਪਸ਼ੂ ਖਰੀਦ ਲਿਓ। ਤੇ ਇੱਕ ਤਾਜ਼ੀ ਸੂਈ ਝੋਟੀ ਤੋਰ ਕੇ ਦਿਖਾਉਣੇ ਆ, ਤੁਰਦੀ ਇੱਕ ਵਾਰੀ ਚੈੱਕ ਕਰ ਲਓ। ਘਰ ਦੀ ਆ, ਸਾਈਡ ਜੀ ਤੇ ਖੜੀ ਸੀਗੀ, ਲੇਵਾ ਲੂਵਾ ਬਹੁਤ ਹੀ ਵਧੀਆ, ਚਾਰੇ ਥਣ ਕੱਲੇ ਕੱਲੇ ਆ। ਮੋੜ ਲਾ ਬਾਈ, ਤਾਜ਼ੀ ਸੂਈ ਹੋਈ ਆ ਤੇ ਆ ਬੱਚਾ ਖੜਾ ਬਿਲਕੁਲ ਜਮਾ। ਤੇ ਬਾਕੀ ਬਾਈ ਨਾਲ ਸਾਰੀ ਗੱਲਬਾਤ ਆਪਾਂ ਪ੍ਰੋਪਰ ਕਰਦੇ ਆ। ਮਗਰ ਕੱਟਾ ਬਾਈ?
ਕੱਟਾ ਵੀ।
ਮਗਰ ਕੱਟਾ ਤੇ ਘਰ ਦੀ ਮੈਂਹ ਗੀ ਵਧੀਆ। ਤੇ ਬਾਕੀ ਆਪਾਂ ਬਾਈ ਤੋਂ ਪੂਰੀ ਜਾਣਕਾਰੀ ਲੈ ਕੇ ਦਿੰਨੇ ਆ। ਲੇਵਾ ਲੂਵਾ ਚੰਗਾ ਤੇ ਦੁੱਧ ਕਿੰਨਾ, ਕੀ ਗੱਲਬਾਤ ਆ। ਉਰੀ ਆ ਜਾ ਬਾਈ ਇੱਥੇ ਮੇਰੇ ਕੋਲੇ ਇੱਥੇ। ਬਾਈ ਸਤਿ ਸ਼੍ਰੀ ਅਕਾਲ।
ਵੀਰੇ ਸਤਿ ਸ਼੍ਰੀ ਅਕਾਲ।
ਐਂ ਨੂੰ ਖੜ ਜਾ ਤੇ ਉਰਾਂ ਨੂੰ ਹੋ ਜਾ।
ਬਾਈ ਨਾਮ ਕੀ ਆ?
ਤੇਜਿੰਦਰ ਸਿੰਘ ਵੀਰੇ।
ਤੇਜਿੰਦਰ। ਤੇਜਿੰਦਰ ਬਾਈ ਪਿੰਡ?
ਪਿੰਡ ਫਰੀਦਕੇ ਵੀਰੇ, ਜ਼ਿਲ੍ਹਾ ਮਾਨਸਾ।
ਫਰੀਦਕੇ, ਜ਼ਿਲ੍ਹਾ ਮਾਨਸਾ। ਕਿੱਥੇ ਰਹਿ ਗਿਆ?
ਇਹ ਮੋਫਰ ਦੇ ਲਾਗੇ ਰਹਿ ਜਾਂਦਾ ਵੀਰੇ, ਮਲਕੋ ਮੋਫਰ।
ਅੱਛਾ, ਇੱਧਰ ਰਹਿ ਜਾਂਦਾ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਮੋਫਰ ਦੇ ਲਵੇ ਰਹਿ ਜਾਂਦਾ ਫਰੀਦਕੇ। ਤੇ ਤੇਜਿੰਦਰ ਬਾਈ, ਜੇ ਆਪਾਂ ਗੱਲ ਕਰ ਲਈਏ ਤਾਂ ਕਿੰਨਵੇਂ ਸੂਏ ਆਪਣੀ ਇਹ?
ਇਹ ਤੀਜੇ ਸੂਏ ਬਾਈ ਜੀ।
ਤੀਜੇ ਸੂਏ।
ਘਰ ਦੇ ਪਾਲੀ ਹੋਈ ਮੱਝ ਆਪਣੀ।
ਘਰ ਦੀ, ਵਪਾਰ ਨਹੀਂ ਕਰਦੇ?
ਵਪਾਰ ਨਹੀਂ ਕਰਦੇ।
ਵੈਸੇ ਤੁਸੀਂ ਤਾਂ ਵੇਚਣ ਆਏ ਹੋ।
ਵੈਸੇ ਹੀ ਵੇਚਣ ਆਏ ਆਪਾਂ।
ਘਰ ਦੀ ਸੂਈ ਮੱਝ ਆ, ਵਪਾਰ ਵਪੂਰ ਦਾ ਕੰਮ ਕੋਈ ਨਹੀਂ।
ਹਫਤਾ ਕੁ ਹੋ ਗਿਆ ਸੂਈ ਨੂੰ।
ਇੱਕ ਹਫ਼ਤੇ ਸੂਈ ਆ। ਤੇ ਦੁੱਧ ਬਾਈ ਹੁਣ ਕੀ ਰਿਪੋਰਟ ਆ?
ਇਹ ਥੱਲੇ 12 ਲੀਟਰ ਦੁੱਧ ਹੈ ਵੀਰੇ।
ਪੂਰਾ
10 ਲੀਟਰ ਆਪਾਂ ਕੰਡਾ ਕਰਾ ਦਾਂਗੇ ਅਗਲੇ ਨੂੰ ਚੰਗਾ ਕੇ ਉਹਨੂੰ।
ਬਣਾ ਦਿਆਂਗੇ। ਬੱਚੇ ਨੂੰ ਚੁੰਘਾ ਕੇ ਬਾਈ ਕਹਿੰਦਾ 10 ਲੀਟਰ ਕੰਡਾ ਕਰਾ ਦਿਆਂਗੇ ਜੇ ਕਿਸੇ ਭਰਾ ਦਾ ਮਨ ਨਹੀਂ ਖੜਦਾ, ਹਨਾ। ਤਸੱਲੀ ਕਰਾਉਣੀ ਬਹੁਤ ਔਖੀ ਹੋ ਜਾਂਦੀ ਹੈ ਨਾ ਬਾਈ, ਕਈ ਵਾਰ ਕਹਿ ਦਿੰਦਾ ਅਗਲਾ 12 14 ਜੀ, ਉਹ ਗੱਲ ਕਰਨ ਦਾ ਤਾਂ ਨਹੀਂ।
ਬਹੁਤ ਵੀਰੇ। ਨਾ ਨਾ, ਉਹ ਝੂਠ ਨਹੀਂ ਹੈ। 12 ਲੀਟਰ ਦੁੱਧ ਆਪਾਂ 10 ਲੀਟਰ ਕਮਾਂਗੇ ਵੀਰੇ।
ਠੀਕ ਆ, ਆਮ ਪਰਿਵਾਰ ਚੋਂ ਬਾਈ ਦਾ ਪਤਾ ਹੀ ਲੱਗ ਜਾਂਦਾ, ਵਪਾਰੀਆਂ ਵਾਲਾ ਕੰਮ ਨਹੀਂ ਹੈਗਾ। ਤੇ ਬਾਕੀ ਕੰਡਾ ਲੈ ਆਇਓ, 10 ਕਿਲੋ ਬਾਈ ਕਹਿੰਦਾ ਬਣਾ ਦੇਂਗੇ ਬੱਚੇ ਨੂੰ ਚੁੰਘਾ ਕੇ। ਠੀਕ ਆ, 12 ਲੀਟਰ ਹੁਣ ਦੁੱਧ ਇਸ ਟਾਈਮ ਤਿਆਰ ਆ, ਤਾਜ਼ੀ ਸੂਈ ਹੋਈ ਆ। ਤੇ ਕਿਵੇਂ ਸੂਏ ਸੀ ਬਾਈ?
ਤੀਜੇ ਸੂਏ।
ਤੀਜੇ ਸੂਏ। ਘਰ ਦੀ ਮੈਂਸ ਹੈਗੀ ਵਧੀਆ। ਤੇ ਧਾਰ ਧੂਰ ਬਾਈ ਕਿਵੇਂ?
ਪੂਰੀ ਖਿੱਲ ਧਾਰ ਆ ਵੀਰੇ, ਉਂਗਲ ਵਰਗੀ ਮੋਟੀ ਧਾਰ ਮਾਰ।
ਪੂਰੀ ਵਧੀਆ ਧਾਰ ਆ। ਤੇ ਬਾਕੀ ਥਣਾ ਸਪੇਸ ਵਧੀਆ, ਲੇਵਾ ਲੂਵਾ ਵਧੀਆ, ਕਿਸੇ ਵੀ ਤਰ੍ਹਾਂ ਦਾ ਕੋਈ ਟੇਢਾਪਨ ਨਹੀਂ, ਕਿਸੇ ਵੀ ਤਰ੍ਹਾਂ ਦਾ ਕੋਈ ਖੁੱਡ ਮੱਠ ਨਹੀਂ, ਵਧੀਆ ਸਾਫ ਸੁਥਰੀ ਮੈਂਹ, ਜੇ ਕਿਸੇ ਨੇ ਘਰੇ ਰੱਖਣੀ ਦੁੱਧ ਪੀਣ ਵਾਸਤੇ ਤਾਂ ਕੋਈ ਮਾੜੀ ਨਹੀਂ।
ਲੈ ਜਾਓ, 5 ਸਾਲ ਦਾ ਬੱਚਾ ਚੋਲੇ।
ਤੇ ਤੇਜਿੰਦਰ ਬਾਈ ਰੇਟ ਦੀ ਗੱਲ ਹੈ ਜੀ, ਜਾਇਜ਼ ਜਮੀ।
ਰੇਟ ਵੀਰੇ 1,05,000 ਰੁਪਇਆ ਕਰ।
ਮਾਨਤਾਨ ਕਿੰਨਾ ਕਰੇਗਾ?
ਕਰ ਦਾਂਗੇ ਮੌਕੇ ਤੇ।
ਮਾਨਤਾਨ ਬਾਈ ਕਹਿੰਦਾ ਮੌਕੇ ਤੇ ਕਰ ਦੂੰ। ਠੀਕ ਆ, ਰੇਟ 1.5 ਆ, ਇੱਕ ਹੀ ਮੁਕਾ ਦੇ ਬਾਈ, ਜੇ ਜਾਂਦੀ ਸੀ ਗੱਲ ਯਾਰ ਮੋੜ ਕੇ ਲੈ ਜਾਈਂ, ਨਹੀਂ ਨਹੀਂ ਦੇ ਕੇ ਜਾਵਾਂਗੇ। ਕਈ ਵਾਰ ਭਰਾ ਅਗਲਾ ਕਹਿੰਦਾ ਯਾਰ 95,000 ਦੇ ਬਾਈ ਕਹਿੰਦਾ ਦੇ ਜਾਂਗੇ, ਨਹੀਂ ਆਵਰੀ ਮੋੜ ਕੇ ਲੈ ਜਾਂਗੇ, ਦੁੱਧ ਪੀ ਲਾਂਗੇ ਹਨਾ।
ਜਾਂਦੀ ਦੀ ਫਿਰ 95 ਦੀ ਦੇ ਦਾਂਗੇ। ਨਹੀਂ ਮੁੜ ਕੇ। ਹਾਂ, ਦੁੱਧ ਵੀ।
ਨਹੀਂ ਬਾਈ ਕਹਿੰਦਾ ਦੁੱਧ ਪੀ ਲਾਂਗੇ। ਮੱਝ ਚੰਗੀ ਆ, ਥਣਾ ਸਪੇਸ ਸੋਹਣਾ ਤੇ ਬਾਕੀ ਲੇਵਾ ਲੂਵਾ ਵਧੀਆ। ਤੇ ਕਿਸੇ ਵੀ ਮਤਲਬ ਏਖੜ ਵੀ ਨਹੀਂ ਲਾਇਆ ਬਾਈ ਇੰਨਾ ਹਨਾ, ਤੁਸੀਂ ਲੱਗਦਾ ਪਤਾ ਲੱਗ ਜਾਂਦਾ ਹਨਾ।
ਕੋਈ ਅੱਖਰ ਨਹੀਂ ਲਾਇਆ ਵੀਰੇ, ਚੋਈ ਹੋਈ ਮੱਝ ਇਹ। ਹਾਂਜੀ।
ਕੱਲ੍ਹ ਸ਼ਾਮ ਨੂੰ ਧਾਰ ਕੱਢੀ ਬਾਈ ਕਹਿੰਦਾ ਅੱਜ ਸਵੇਰੇ ਨਹੀਂ ਚੋਈ, ਤੇ ਜੇ ਏਖੜ ਲਾਇਆ ਹੁੰਦਾ ਤਾਂ ਇਹ ਮੱਝ ਦੁੱਗਣੀ ਹੋਰ ਲੇਵਾ ਲੈ ਕੇ ਤੇ ਤੁਰਿਆ ਨਹੀਂ ਜਾਂਦਾ ਹਨਾ। ਤੇ ਬਾਕੀ ਆਮ ਘਰ ਦੇ ਵਿੱਚੋਂ ਮੱਝ ਹੈਗੀ, ਉਹੀ ਪਤਾ ਲੱਗ ਜਾਂਦਾ। ਤੇ ਮਗਰ ਕੱਟਾ ਮਿੱਤਰੋ, ਜੇ ਤੁਸੀਂ ਖਰੀਦਣੀ ਤਾਂ ਬਾਈ ਕੋਲੇ ਆ ਕੇ ਇੱਥੇ ਸੰਪਰਕ ਕਰ ਸਕਦੇ ਹੋ ਤੇਜਿੰਦਰ ਕੋਲੇ। ਪਿੰਡ ਬਾਈ ਦਾ ਬਜੀਦ ਫਰੀਦਕੇ, ਜ਼ਿਲ੍ਹਾ ਮਾਨਸਾ ਪੈਂਦਾ।
ਫਰੀਦ ਕੇ, ਫਰੀਦ ਕੇ।
ਤੇ ਵਧੀਆ ਸਾਫ ਸੁਥਰੀ ਮੈਂਹ ਹੈਗੀ ਦੁੱਧ ਪੀਣ ਵਾਲੀ, ਤਾਂ ਤੁਸੀਂ ਖਰੀਦ ਸਕਦੇ ਹੋ।